ਤੁਸੀਂ ਵੇਖ ਰਹੇ ਹੋ Sanjh Vichara di ਤੇ ਅੱਜ ਪਟਿਆਲਾ ਦੇ ਵਿੱਚ ਇੱਕ ਐਸਾ ਮਾਮਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹਨੂੰ ਵੇਖਣ ਤੋਂ ਬਾਅਦ ਕਹੂੰਗਾ ਕਿ ਸਰਕਾਰ ਦਾਅਵੇ ਬਹੁਤ ਕਰ ਰਹੀ ਹੈ, ਲੇਕਿਨ ਉਹ ਦਾਅਵੇ ਜਿਹੜੇ ਨੇ ਹਕੀਕੀ ਰੂਪ ਦੇ ਵਿੱਚ ਹੈਗੇ ਨੇ ਜਾਂ ਨਹੀਂ ਹੈਗੇ। ਅੱਜ ਤੁਹਾਨੂੰ ਇੱਕ ਜ਼ਮੀਨ ਦਿਖਾਉਂਦੇ ਹਾਂ। ਇਹ ਜ਼ਮੀਨ ਤਕਰੀਬਨ ਸਾਢੇ ਕੁ ਬਾਰਾਂ ਸੌ ਗਜ, ਬਾਰਾਂ ਸੌ ਪਝੱਤਰ ਗਜ ਦੇ ਕਰੀਬ ਹੈਗੀ ਹੈ। ਇਹਦੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋਣੇ ਇੱਕ ਨਵੀਆਂ ਇੱਟਾਂ ਲਾ ਕੇ ਕੰਸਟਰਕਸ਼ਨ ਹੋ ਰਹੀ ਸੀ, ਇਹਨੂੰ ਰੁਕਵਾਇਆ ਗਿਆ। ਕਿਸ ਕਰਕੇ ਰੁਕਵਾਇਆ ਗਿਆ, ਇਹ ਵੀ ਇੱਕ ਵੱਡਾ ਕਾਰਨ ਹੈ। ਇਹ ਹੀਰਾ ਨਗਰ ਦੇ ਵਿੱਚ ਅਸੀਂ ਖੜ੍ਹੇ ਹੈਗੇ ਹਾਂ ਇਸ ਵੇਲੇ, ਉੱਥੇ ਦੀ ਜਗ੍ਹਾ ਹੈਗੀ ਹੈ। ਇੱਥੇ ਕੰਸਟਰਕਸ਼ਨ ਰੁਕਵਾਉਣ ਵਾਲੀਆਂ ਇਹ ਤਿੰਨ ਲੇਡੀਜ਼ ਹੈਗੀਆਂ ਨੇ ਜਿਹੜੀਆਂ ਖੜ੍ਹੀਆਂ ਨੇ। ਕੀ ਕਾਰਨ ਬਣਿਆ ਇਹਨਾਂ ਨੂੰ ਇੱਥੇ ਆਉਣਾ ਪਿਆ, ਆ ਕੇ ਕੰਸਟਰਕਸ਼ਨ ਰੁਕਵਾਉਣੀ ਪਈ? ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਅ, ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗਗਨਦੀਪ ਕੌਰ ਹੈ।
ਅ, ਇਹ ਜਿਹੜੀ ਜਗ੍ਹਾ ਹੈਗੀ ਹੈ ਤੇ ਦੇਖ ਰਹੇ ਕਿ ਨਵੀਆਂ ਇੱਟਾਂ ਲੱਗੀਆਂ ਹੋਈਆਂ ਨੇ, ਪਰ ਇਹ ਰੋਕ ਦਿੱਤੀਆਂ ਗਈਆਂ ਨੇ। ਸੁਣਨ ਚ ਆਇਆ ਕਿ ਤੁਸੀਂ ਆ ਕੇ ਰੁਕਵਾਈਆਂ ਨੇ।
ਜੀ, ਇਹ ਕੱਲ੍ਹ ਕੰਮ ਹੋ ਰਿਹਾ ਸੀ ਕੰਸਟਰਕਸ਼ਨ। ਅਸੀਂ ਅੱਜ ਉਰੇ ਇੱਥੇ ਸਵੇਰੇ ਹੀ ਪਹੁੰਚ ਗਏ ਸੀ ਅਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਇੱਟਾਂ ਦੇ ਉੱਤੇ ਤਾਜ਼ਾ ਸੀਮੈਂਟ ਸੀ। ਹਾਲੇ ਸਵੇਰੇ ਵੀ ਸਾਨੂੰ ਗਿੱਲਾ ਹੀ ਮਹਿਸੂਸ ਹੋ ਰਿਹਾ ਸੀ ਅਤੇ ਜਿਹੜੇ ਦੂਸਰੇ ਕੋਈ ਜਿਹੜੇ ਕਰਵਾ ਰਹੇ ਸੀ, ਉਹ ਵੀ ਸਵੇਰੇ ਸਾਡੇ ਆਉਣ ਤੋਂ ਬਾਅਦ ਉਹਨਾਂ ਦੀ ਵੀ ਉਹ ਵੀ ਇੱਥੇ ਆਏ ਨੇ।
ਹੂੰ ਹੂੰ ਕੁਛ ਕੁ ਇੱਟਾਂ ਅੰਦਰ ਪਲਾਟ 'ਚ ਪਈਆਂ ਵੀ ਹੈਗੀਆਂ ਨੇ।
ਜੀ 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 ਅਤੇ ਅਸੀਂ ਕਾਫੀ ਦੇਰ ਪਹਿਲਾਂ ਜਦੋਂ ਇਹ ਇੱਟਾਂ ਸੁੱਟੀਆਂ ਗਈਆਂ ਸੀ, ਅਸੀਂ ਉਦੋਂ ਵੀ ਐਸ ਐਚ ਓ ਸਾਹਿਬ ਨੂੰ ਸੰਪਰਕ ਕੀਤਾ ਸੀ। ਅਸੀਂ ਪੁਲਿਸ ਸਟੇਸ਼ਨ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਸਟੇ ਆਰਡਰਸ ਹੋਏ ਨੇ, ਤੁਸੀਂ ਇਹ ਇੱਟਾਂ ਚੁਕਵਾ ਦਿਓ।
ਅੱਛਾ, ਇਸ ਜਗ੍ਹਾ ਦਾ ਸਟੇ ਆਰਡਰ ਹੈ। ਇਹ ਇਹ ਪ੍ਰਾਪਰਟੀ ਵੈਸੇ ਹੈ ਕਿਹਦੀ ਹੈ?
ਇਹ ਮੇਰੇ ਫਾਦਰ ਸਾਹਿਬ ਦੀ ਸੀ, ਉੱਨੀ ਸੌ ਅਠਾਹਠ ਵਿੱਚ ਉਹਨਾਂ ਨੇ ਖਰੀਦੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਦੀ ਟਰਾਂਸਫਰੇਬਲ ਜੋਬ ਸੀ, ਜਿੱਦਾਂ ਉਹ ਵੀ ਟੀਚਿੰਗ ਲਾਈਨ ਵਿੱਚ ਸੀਗੇ ਅਤੇ ਉਹਨਾਂ ਦੀਆਂ ਟਰਾਂਸਫਰਸ ਹੁੰਦੀਆਂ ਰਹੀਆਂ।
ਹੂੰ ਹੂੰ ਜੀ
ਉਹ ਪੋਲੀਟੈਕਨਿਕ ਕਾਲਜ 'ਚ ਗਣਿਤ ਦੇ ਲੈਕਚਰਰ ਸੀਗੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਇਸ ਕਰਕੇ ਇੱਥੇ ਅਸੀਂ ਕੰਸਟਰਕਸ਼ਨ ਨਹੀਂ ਕਰ ਪਾਏ।
ਹੂੰ ਹੁਣ ਮਾਲਕਾਨਾ ਹੱਕ ਕਿਹਦੇ ਕੋਲ ਹੈ ਇਸ ਜਗ੍ਹਾ ਦਾ?
ਉਹਨਾਂ ਦੀ ਡੈਥ ਤੋਂ ਬਾਅਦ ਅਸੀਂ, ਮੇਰੇ ਮਦਰ ਅਤੇ ਅਸੀਂ ਤਿੰਨ ਸਿਸਟਰਸ ਜਿਹੜੇ ਆ, ਉਹ ਇਸ ਦੇ ਵਾਰਿਸ ਹੈਗੇ ਆ, ਲੀਗਲ ਵਾਰਿਸ ਹੈ ਸਾਰੇ।
ਹੂੰ
ਸਾਡੇ ਚਾਰਾਂ ਦੇ ਨਾਮ 'ਤੇ ਇਹ ਪ੍ਰੋਪਰਟੀ ਹੈ।
ਹੁਣ ਤੁਹਾਡੇ ਨਾਲ ਕੌਣ ਕੌਣ ਆਇਆ ਹੋਇਆ ਇਸ ਵੇਲੇ?
ਮੇਰੇ ਨਾਲ ਮੇਰੇ ਦੋਨੋਂ ਭੈਣਾਂ, ਮੇਰੇ ਵੱਡੇ ਸਿਸਟਰ, ਮੇਰੇ ਛੋਟੇ ਸਿਸਟਰ, ਇਹ ਦੋਨੋਂ ਆਏ ਨੇ।
ਜੀ, ਤੁਹਾਨੂੰ ਇਸ ਗੱਲ ਦਾ ਪਤਾ ਕਿ ਜਿਹੜਾ ਬੰਦਾ ਇਹਦੇ ਉੱਪਰ ਕਬਜ਼ਾ ਕਹਿ ਲਓ ਤੁਸੀਂ ਜਾਂ ਚਾਰ ਦੀਵਾਰੀ ਕਰਨ ਲੱਗਾ ਸੀਗਾ, ਉਹ ਕਿਸ ਹੱਕ ਨਾਲ ਕਰ ਰਿਹਾ ਸੀ?
ਅਤੇ
ਕਿ ਉਹਨੇ ਜ਼ਮੀਨ ਖਰੀਦੀ ਹੈ, ਕਿਸ ਤਰ੍ਹਾਂ ਹੈਗਾ?
ਤੇ ਸਭ ਤੋਂ ਪਹਿਲਾਂ ਤਾਂ ਜਿਸ ਦਿਨ ਉਹ ਸਾਨੂੰ ਮਿਲੇ ਨੇ, ਮੇਰੇ ਵੱਡੇ ਬ੍ਰਦਰ ਇਨ ਲਾਅ ਆਏ ਹੋਏ ਸੀਗੇ ਅਤੇ ਉਹਨਾਂ ਨੇ ਪੁੱਛਿਆ ਵੀ ਤੁਸੀਂ ਇਹ ਤਾਂ ਸਾਡੀ ਪ੍ਰੋਪਰਟੀ ਹੈ। ਉਹਨਾਂ ਨੇ ਦਿਖਾਇਆ ਕਿ ਆਹ ਦੇਖੋ ਜੀ, ਸਾਡੇ ਕੋਲ ਰਜਿਸਟਰੀ ਹੈ, ਉੱਨੀ ਸੌ ਅਠਾਹਠ ਦੀ ਹੈ।
ਹੂੰ ਹੂੰ
ਉਹ ਕਹਿੰਦੇ ਸਾਡੇ ਕੋਲ ਉੱਨੀ ਸੌ ਅਠਾਹਠ ਤੋਂ ਪਹਿਲਾਂ ਦੀ ਰਜਿਸਟਰੀ ਹੈ।
ਹੂੰ
ਫਿਰ ਹੌਲੀ ਹੌਲੀ ਪੁਲਿਸ ਸਟੇਸ਼ਨ 'ਚ ਇੱਕ ਦੋ ਵਾਰ ਸਾਨੂੰ ਐਸ ਐਚ ਓ ਸਾਹਿਬ ਨੇ ਉਹਨਾਂ ਦੇ ਨਾਲ ਬਿਠਾਇਆ ਅਤੇ ਫਿਰ ਉਹ ਕਹਿੰਦੇ ਉੱਨੀ ਸੌ ਸਾਡੀ ਉੱਨੀ ਸੌ ਦੋ ਹਜ਼ਾਰ ਪੰਦਰਾਂ ਦੀ ਰਜਿਸਟਰੀ ਹੈ ਅਤੇ ਹੁਣ ਆ ਕੇ ਉਹ ਜਿਹੜੀ ਰਜਿਸਟਰੀ ਦਿਖਾ ਰਹੇ ਨੇ, ਉਹ ਵੀਹ ਸੌ ਚੌਵੀ ਦੀ ਹੈ। ਅਸੀਂ ਤਾਂ ਉਹਨਾਂ ਦੀ ਉਲਝਾਉਣ ਵਾਲੀਆਂ ਸਟੇਟਮੈਂਟ 'ਚੋਂ ਹੀ ਨਹੀਂ ਸਾਨੂੰ ਸਮਝ ਆ ਰਿਹਾ ਕਿ ਅਸਲ ਵਿੱਚ ਹੈ ਕੀ ਉਹਨਾਂ ਦੇ ਕਾਗਜ਼।
ਇਹ ਪ੍ਰਾਪਰਟੀ ਪਹਿਲੇ ਤੇ ਮਹਾਰਾਣੀ ਜਿਹੜੀ ਹੈ ਰਾਜ ਮਹਿੰਦਰ ਕੌਰ, ਉਹਨਾਂ ਦੀ ਪ੍ਰਾਪਰਟੀ ਸੀ, ਉਸ ਤੋਂ ਅਸੀਂ ਖਰੀਦੀ ਹੈ।
ਹੂੰ।
ਉਹਦੇ ਵਿਚਕਾਰ ਤੇ ਹੋ ਹੀ ਨਹੀਂ ਸਕਦਾ ਕਿ ਅਸੀਂ ਵੇਚੀ ਨਹੀਂ ਤੇ ਰਾਜ ਮਹਿੰਦਰ ਕੌਰ ਜੀ ਨੇ ਸਾਨੂੰ ਵੇਚੀ ਹੈ, ਤੋ ਇਸ ਤੋਂ ਬਾਅਦ ਕੋਈ ਮਤਲਬ ਹੋ ਨਹੀਂ ਸਕਦਾ ਕਿ ਕੋਈ ਵਿੱਚੋਂ ਤੀਸਰੀ ਕੋਈ ਓਨਰ ਹੋ ਹੀ ਨਹੀਂ ਸਕਦਾ। ਅਸੀਂ ਇਹਦੇ ਤੇ ਅਗੇਂਸਟ ਅਸੀਂ ਕੋਰਟ 'ਚ ਵੀ ਗਏ ਹਾਂ, ਅਸੀਂ ਇਹਦੇ ਸਟੇ ਆਰਡਰਸ ਵੀ ਲਏ ਹੈ। ਸਟੇ ਆਰਡਰਸ ਦੇ ਬਾਵਜੂਦ ਕਬਜ਼ਾ ਨਹੀਂ ਹਟ ਰਿਹਾ ਗਾ।
ਜਦੋਂ ਸਟੇ ਹੋ ਜਾਂਦਾ, ਉਸ ਤੋਂ ਬਾਅਦ ਤਾਂ ਕੰਸਟਰਕਸ਼ਨ ਹੁੰਦੀ ਨਹੀਂ ਹੈਗੀ।
ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ।
ਤੇ ਇਸ ਬਾ- ਇਸ ਬਾਬਤ ਚ ਪੁਲਿਸ ਮਹਿਕਮਾ ਜਾਂ ਕਿਤੇ ਤੁਸੀਂ ਗਏ ਹੋ?
ਪਰ ਹਾਂਜੀ, ਅਸੀਂ ਡੀਸੀ ਮੈਡਮ ਨੂੰ ਚਾਰ ਪੰਜ ਵਾਰੀ ਮਿਲੇ ਹਾਂ, ਐਸਐਸਪੀ ਜੀ ਨੂੰ ਮਿਲੇ ਹਾਂ।
ਹੂੰ
ਡੀਸੀ ਮੈਡਮ ਨੇ ਸਾਨੂੰ ਡੀਆਰਓ ਜੀ ਕੋਲ ਭੇਜਿਆ ਹੈ, ਸਦਰ ਕਾਨੂੰਗੋ ਜੀ ਕੋਲ ਭੇਜਿਆ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ
ਉੱਥੇ ਜਾ ਕੇ ਸਾਨੂੰ ਪਹਿਲੀ ਵਾਰੀ ਲੱਗਦਾ ਸੀ ਕਿ ਕੁਛ ਹਾਂ ਕੁਛ ਪੋਜ਼ੀਟਿਵ ਦਿਖ ਰਿਹਾ।
ਤੁਸੀਂ ਬਹੁਤ ਵੱਡਾ ਨਾਮ ਲਿੱਤਾ ਰਾਜ ਮਹਿੰਦਰ ਕੌਰ ਦਾ, ਜਿਹੜੇ ਤੇ ਪਟਿਆਲੇ ਦੇ ਰਾਜੇ ਸੀਗੇ, ਉਹਨਾਂ ਦੀ ਮਦਰ ਦੀ ਜਗ੍ਹਾ ਤੁਸੀਂ ਜਗ੍ਹਾ ਖਰੀਦੀ ਹੋਈ ਹੈ।
ਬਟ ਹਾਂਜੀ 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 ਹਾਂਜੀ।
ਅ, ਤੁਸੀਂ ਵੀ ਕੁਝ ਅੱਛੇ ਖਾਨਦਾਨ ਚੋਂ ਜਿਹੜੀ ਇੱਥੇ ਆ ਕੇ ਤੁਸੀਂ ਕਾਰਵਾਈ ਕਰ ਰਹੇ ਹੋ। ਤੁਹਾਨੂੰ ਲੱਗਦਾ ਉਹਦੇ ਬਾਵਜੂਦ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਮਿਲਣ ਤੋਂ ਬਾਅਦ ਵੀ ਇੱਥੇ ਚਾਰ ਦੀਵਾਰੀ ਹੋਣ ਲੱਗੀ ਸੀ, ਕਿਸ ਤਰ੍ਹਾਂ ਦਾ ਰਸੂਖ ਹੋ ਸਕਦਾ, ਕਿਹੜੇ ਲੋਕ ਹੋ ਸਕਦੇ ਜਿਹੜੇ ਇਸ ਤਰ੍ਹਾਂ ਅ, ਕਰ ਰਹੇ ਨੇ?
ਕੁਛ ਇੱਦਾਂ ਦਾ ਲੱਗ ਰਿਹਾ ਹੈ ਕਿ ਜਿਹੜੇ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਹੀ ਸਮਝਦੇ ਹੈ, ਜਿਹੜੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕਾਨੂੰਨ ਸਾਡੇ ਥੱਲੇ ਹੀ ਹੈ, ਸਾਡੇ ਪੈਰਾਂ 'ਚ ਹੀ ਹੈ, ਅਸੀਂ ਜਿੱਦਾਂ ਮਰਜ਼ੀ ਮੋਲਡ ਕਰ ਸਕਦੇ ਹਾਂ।
ਹੂੰ ਹੂੰ
ਕੁਝ ਬਹੁਤ ਹੀ ਆਪਣੇ ਆਪ ਨੂੰ ਸੁਪਰ ਪਾਵਰ ਹੀ ਸਮਝਦੇ ਆ ਕੋਈ ਲੋਕ, ਉਹੀ ਹੋ ਸਕਦੇ ਆ, ਕਿਉਂਕਿ ਆਮ ਬੰਦਾ ਤੇ ਕੋਈ ਕਿਸੇ ਦੇ ਹੱਕ ਨਹੀਂ ਮਾਰਦਾ।
ਤੁਸੀਂ ਸਟੇ ਦੀ ਗੱਲ ਕਰ ਰਹੇ ਹੋ, ਸਾਡੇ ਪੱਤਰਕਾਰ ਭਰਾ ਨੇ ਵੀ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਸਟੇ ਆਰਡਰ ਦੂਸਰੀ ਪਾਰਟੀ ਕੋਲੇ ਵੀ ਹੈਗਾ।
ਹਾਂਜੀ। ਸਟੇ ਆਰਡਰ ਦਾ ਤਾਂ ਇਹ ਸਾਨੂੰ ਤਾਂ ਆਪਣੀ ਸਟੇ ਆਰਡਰ ਦਾ ਪਤਾ ਹੈ, ਸਾਨੂੰ ਇਹ ਪਲੋਟ ਨੰਬਰ ਦਾ ਪਤਾ ਹੈ, ਸਾਨੂੰ ਇਹ ਇੰਨੀ ਜ਼ਮੀਨ ਦਾ ਪਤਾ ਹੈ, ਉਹਨਾਂ ਦਾ ਖਸਰੇ ਨੰਬਰ ਦਾ ਪਤਾ ਹੈ ਸਾਨੂੰ, ਆਪਣੇ ਜਿਹੜੇ ਸਾਡੇ ਖਸਰਾ ਨੰਬਰ ਹੈ।
ਹੂੰ ਹੂੰ
ਅਸੀਂ ਇਸ ਜ਼ਮੀਨ 'ਤੇ ਆਉਂਦੇ ਰਹਿੰਦੇ ਹਾਂ, ਜਾਂਦੇ ਰਹਿੰਦੇ ਹਾਂ, ਮਤਲਬ ਇਹ ਕੋਈ ਨਵੀਂ ਨਹੀਂ ਹੈ ਸਾਡੇ ਲਈ।
ਹੂੰ
ਉਹਨਾਂ ਦਾ ਅੱਧਾ ਪਲੋਟ ਕਿੱਦਾਂ ਹੋ ਗਿਆ ਜਦੋਂ ਚਾਰ ਜਣਿਆਂ ਚੋਂ ਕਿਸੇ ਨੇ ਵੇਚਿਆ ਹੀ ਨਹੀਂ, ਇਹ ਅੱਧਾ ਕਿੱਦਾਂ ਹੋ ਗਿਆ ਉਹਨਾਂ ਦਾ ਪਲੋਟ?
ਹੂੰ ਹੂੰ
ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ। ਉਹਨਾਂ ਦਾ ਕੀ ਕਿਸ ਤਰ੍ਹਾਂ ਦਾ ਕੀ ਸੋਰਸ ਹੈ, ਇਹ ਤੇ ਸੋਚਣ ਵਾਲੀ ਗੱਲ ਹੀ ਹੈ।
ਜਿਹੜੀ ਉਹਨਾਂ ਦਾ ਰਜਿਸਟਰੀ ਦੋ ਹਜ਼ਾਰ ਚੌਵੀ ਵਾਲੀ ਵੀ ਦਿਖਾਈ ਹੈ, ਉਹਦੇ 'ਚ ਖਸਰਾ ਨੰਬਰ ਮੈਚ ਕਰਦਾ?
ਨਹੀਂ ਜੀ ਨਹੀਂ, ਉਹਨਾਂ ਦੇ ਖਸਰਾ ਨੰਬਰ ਇੱਥੋਂ ਦਸ ਕਿੱਲੇ ਦੂਰ ਹੈਗੇ ਆ, ਦਸ ਕਿੱਲੇ ਦੂਰ ਹੈ।
ਹੂੰ
ਪਿੱਛੇ ਵਾਲਾ ਪਲੋਟ ਜਿਹੜਾ ਹੈ ਤੇ ਇਹ ਨਾਲ ਵਾਲਾ ਪਲੋਟ ਜਿਹੜਾ, ਇਹਦੇ ਖਸਰਾ ਨੰਬਰ ਸਾਡੇ ਖਸਰਾ ਨੰਬਰ ਨਾਲ ਮੈਚ ਕਰਦੇ ਆ।
ਹੂੰ
ਇਹ ਹੋ ਹੀ ਨਹੀਂ ਸਕਦਾ ਕਿ ਅਗਲੇ ਪਿਛਲੇ ਪਲੋਟ ਜਿਹੜੇ ਆ ਉਹਨਾਂ ਦਾ ਖਸਰਾ ਨੰਬਰ ਔਰ ਇਹਦਾ ਖਸਰਾ ਨੰਬਰ ਇੰਨਾ ਡਿਫਰੈਂਸ ਹੋਏ, ਦਸ ਕਿੱਲਿਆਂ ਦੇ ਡਿਫਰੈਂਸ ਹੋ ਹੀ ਨਹੀਂ ਸਕਦਾ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਜਦੋਂ ਇੰਨਾ ਕੁਝ ਹੋ ਰਿਹਾ, ਇੰਨੀ ਕੁ ਤੁਸੀਂ ਕੋਸ਼ਿਸ਼ਾਂ ਕਰ ਰਹੇ ਹੋ, ਵੱਡੇ ਵੱਡੇ ਆਫੀਸਰਸ ਨੂੰ ਮਿਲ ਰਹੇ ਹੋ, ਕੋਰਟ ਤੱਕ ਚਲੇ ਗਏ ਹੋ, ਕਿਸੇ ਪੋਲੀਟੀਕਲ ਪਾਵਰ ਦੀ ਤਾਕਤ ਲੱਗਦੀ ਹੈ ਪਿੱਛੇ?
ਹੋ ਸਕਦਾ ਪੋਲੀਟੀਕਲ ਪਾਵਰ ਜਾਂ ਮਾਫੀਆ, ਕੁਝ ਵੀ ਹੋ ਸਕਦਾ।
ਹੂੰ
ਅਸੀਂ ਤਾਂ ਹੁਣ ਜਿੱਦਾਂ ਆਮ ਕਾਮਨ ਬੰਦੇ ਆ, ਟੀਚਰਸ ਹੈਗੇ ਆ, ਅਸੀਂ ਤਾਂ ਨੈਚੁਰਲੀ ਗਲਤ ਪਾਸੇ ਜਾਂਦੇ ਨਹੀਂ ਹੈਗੇ।
ਹੂੰ
ਪਰ ਹੁਣ ਇਹ ਪਤਾ ਨਹੀਂ ਜਿਹੜੇ ਕੁਝ ਲੋਕ ਹੈਗੇ ਜਿਹੜੇ ਜਿਹਨਾਂ ਸਮਝ ਲਓ ਵੀ ਕਬਜ਼ਾ ਕਰਕੇ ਉਹਨਾਂ ਨੂੰ ਲੱਗਦਾ ਵੀ ਅਸੀਂ ਸਾਡੀ ਜ਼ਮੀਨ ਮੱਲੀ ਜਾਣੀ ਹੈ।
ਜਿਹੜੇ ਲੋਕ ਇੱਥੇ ਚਾਰ ਦੀਵਾਰੀ ਕਰ ਰਹੇ ਸੀਗੇ, ਤੁਸੀਂ ਮੌਕੇ ਤੇ ਪਹੁੰਚੇ ਹੋ, ਉਹਨਾਂ ਦੀ ਪਹਿਚਾਣ ਹੋਈ ਹੈ, ਕੌਣ ਲੋਕ ਨੇ, ਪਤਾ ਲੱਗਿਆ?
ਜੀ, ਬਲਵਿੰਦਰ ਸਿੰਘ ਉਹਨਾਂ ਦੇ ਸਾਥੀ ਹੀ ਨੇ ਉਹ ਸਾਨੂੰ, ਕਿਉਂਕਿ ਬਲਵਿੰਦਰ ਸਿੰਘ ਉਹਨਾਂ ਦੀ ਪਛਾਣ ਤਾਂ ਹੈ ਕਿਉਂਕਿ ਅਸੀਂ ਐਸ ਐਚ ਓ ਸਾਹਿਬ ਦੇ ਆਫਿਸ 'ਚ ਉਹਨਾਂ ਨੂੰ ਦੋ ਤਿੰਨ ਵਾਰੀ ਮਿਲ ਚੁੱਕੇ ਹਾਂ, ਤੇ ਉਹਨਾਂ ਦੇ ਨਾਲ ਜਿਹੜੇ ਇੱਕ ਅਕਸਰ ਹੁੰਦੇ ਨੇ ਸਾਥੀ, ਮੈਨੂੰ ਉਹਨਾਂ ਦਾ ਨਾਮ ਯਾਦ ਨਹੀਂ ਇਸ ਟਾਈਮ, ਵੀ ਉਹ ਉਹੀ ਨੇ, ਉਹੀ ਉਹਨਾਂ ਨੇ ਸਵੇਰੇ ਸਭ ਤੋਂ ਪਹਿਲਾਂ ਉਹੀ ਪਹੁੰਚੇ ਨੇ ਇੱਥੇ ਕਾਰ ਵਿੱਚ, ਤੇ ਉਹਨਾਂ ਨੇ ਆ ਕੇ ਆਪਣੇ ਫੋਨ ਵਗੈਰਾ ਕੀਤੇ ਤੇ ਉਸ ਤੋਂ ਬਾਅਦ ਬਾਕੀ ਬੰਦੇ ਆਏ, ਜਦੋਂ ਤੱਕ ਅਸੀਂ ਆਪਣੀ ਇਸ ਜਗ੍ਹਾ ਨੂੰ ਛੱਡ ਦਿੱਤਾ ਸੀ।
ਹੂੰ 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 ਬਲਵਿੰਦਰ ਸਿੰਘ ਜੀ ਦੇ ਨਾਲ ਗੱਲ ਹੋਈ ਹੈ ਤੁਹਾਡੀ ਕਦੀ? ਲੱਗਾ ਪਤਾ ਕੀ ਕੀ ਕੰਮ ਕਰਦੇ ਨੇ, ਕਿਸੇ ਪਾਰਟੀ 'ਚ ਨੇ?
ਉਹਨਾਂ ਦਾ ਭੁੱਲਾ ਸਨੌਰ ਨਾਂ ਦੱਸਿਆ ਜਾ ਰਿਹਾ, ਲੇਬਰ ਭੋਲਾ ਸਨੌਰ ਉਹਨਾਂ ਦਾ ਕੋਈ ਨਿਕਨੇਮ ਹੋਣਾ ਹੈ, ਜਿਹੜੇ ਕੰਮ ਕਰਵਾ ਰਹੇ ਸੀ ਉੱਥੇ।
ਭੋਲਾ ਭੋਲਾ ਜੀ। ਜੀ।
ਤੇ ਉਹ ਕਿੱਦਾਂ ਕੀ ਕਰਵਾ ਰਹੇ ਹੈ, ਹੁਣ ਕਿਉਂ ਕਰਵਾ ਰਹੇ ਹੈ, ਇਹ ਤਾਂ ਸਾਡੀ ਸਮਝ ਤੋਂ ਪਰੇ ਹੈ। ਕਿਸੇ ਦੀ ਜ਼ਮੀਨ ਤੇ ਇੱਦਾਂ ਕਰਨਾ ਕਬਜ਼ਾ। ਅਸੀਂ ਟੀਚਿੰਗ ਡਿਪਾਰਟਮੈਂਟ ਨਾਲ ਸਾਰੇ ਹੈਗੇ ਹਾਂ, ਅਸੀਂ ਬੱਚਿਆਂ ਨੂੰ ਹਮੇਸ਼ਾ ਸੱਚ ਦੇ ਰਾਹ 'ਤੇ ਚੱਲਣਾ ਸਿਖਾਉਂਦੇ ਹਾਂ। ਅਸੀਂ ਕਦੇ ਇਹ ਕਹਿ ਹੀ ਨਹੀਂ ਸਕਦੇ, ਅਸੀਂ ਇਹ ਨਾ ਹੀ ਆਪ ਕਰ ਸਕਦੇ ਹਾਂ ਕਿ ਅਸੀਂ ਕਿਸੇ ਦੀ ਗਲਤ ਗੱਲ ਦੇ ਥੱਲੇ ਝੁਕ ਜਾਈਏ।
ਹੂੰ
ਸਾਨੂੰ ਵੀ ਆਵਾਜ਼ ਉਠਾਉਣੀ ਪਏਗੀ।
ਮਾਨ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਆਮ ਪਬਲਿਕ ਦੀ ਗੱਲ ਕਰਦੇ ਨੇ, ਉਹਨਾਂ ਦਾ ਕੀ ਤੁਹਾਡੇ ਵੱਲੋਂ ਸੁਨੇਹਾ ਹੈ?
ਅਸੀਂ ਤੇ ਮੁੱਖ ਮੰਤਰੀ ਪੋਰਟਲ 'ਤੇ ਵੀ ਅਸੀਂ ਆਪਣੀ ਕੰਪਲੇਂਟ ਪਾਈ ਹੋਈ ਹੈ, ਪਰ ਕੋਈ ਉਹਨਾਂ ਦਾ ਰਿਸਪੋਂਸ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਰਿਸਪੋਂਸ ਨਹੀਂ, ਪੋਜ਼ੀਟਿਵ ਨੈਗੇਟਿਵ ਤਾਂ ਕੀ, ਕੋਈ ਰਿਸਪੋਂਸ ਹੀ ਨਹੀਂ ਸਾਡੇ ਤੱਕ ਪਹੁੰਚ ਪਾਇਆ ਕਿ ਤੁਹਾਡੀ ਕੰਪਲੇਂਟ ਰਜਿਸਟਰ ਹੋ ਗਈ ਹੈ ਜਾਂ ਕੋਈ ਉਹਦੇ 'ਤੇ ਐਕਸ਼ਨ ਲਿਆ ਜਾ ਰਿਹਾ ਜਾਂ ਤੁਹਾਨੂੰ ਕੋਈ ਤੱਥ ਪੁੱਛੇ ਜਾਣ ਜਾਂ ਦੱਸੇ ਜਾਣ, ਕੁਛ ਵੀ ਨਹੀਂ।
ਜੀ। ਹੂੰ ਹੂੰ
ਬਹੁਤ ਹੀ ਸਾਇਲੈਂਟ ਔਰ ਬਿਲਕੁਲ ਕੋਈ ਜਵਾਬ ਹੀ ਨਹੀਂ ਆਇਆ ਮੁੱਖ ਮੰਤਰੀ ਵੱਲੋਂ, ਜਦੋਂ ਕਿ ਸਾਨੂੰ ਬੜੀ ਉਮੀਦਾਂ ਸੀ। ਉਹਨਾਂ ਨੇ ਬੜੇ ਔਰਤਾਂ ਦੇ ਹੱਕ ਦੀਆਂ ਬੜੀਆਂ ਆਵਾਜ਼ਾਂ ਕੱਢੀਆਂ ਸੀ।
ਹੂੰ
ਅਸੀਂ ਬੜੇ ਪ੍ਰਾਊਡ ਫੀਲ ਕਰਦੇ ਸੀ ਕਿ ਬੜੇ ਮੁੱਖ ਮੰਤਰੀ ਸਾਡੇ ਜਿਹੜੇ ਆ ਆਮ ਬੰਦਿਆਂ ਦੀ, ਔਰਤਾਂ ਦੀ ਬੜੀ ਆਵਾਜ਼ ਬਣਨਗੇ, ਪਰ ਹਾਲੇ ਤੱਕ ਕੁਛ ਸਾਡੀ ਆਵਾਜ਼ ਤਾਂ ਸੁਣਾਈ ਨਹੀਂ ਉਹਨਾਂ ਨੇ ਦਿੱਤੀ।
ਜੀ, ਨੈਕਸਟ ਕਦਮ ਕੀ ਹੋਣ ਜਾ ਰਿਹਾ ਜੇਕਰ ਅ, ਇਸੇ ਤਰ੍ਹਾਂ ਅੱਜ ਰੁਕੀ ਹੈ, ਕੱਲ੍ਹ ਨੂੰ ਫੇਰ ਦੁਬਾਰਾ ਚਾਰ ਦੀਵਾਰੀ ਹੋਣ ਲੱਗ ਜਾਂਦੀ ਜਾਂ ਤੁਹਾਡੀ ਨਹੀਂ ਸੁਣੀ ਜਾਂਦੀ, ਤੁਹਾਡੇ ਵੱਲੋਂ ਕੀ ਸੋਚਿਆ ਹੈਗਾ, ਕੀ ਕਰਨਾ ਚਾਹੀਦਾ ਹੈ?
ਦੇਖੋ, ਸਾਨੂੰ ਆਵਾਜ਼ ਤਾਂ ਉਠਾਉਣੀ ਪਏਗੀ, ਭਾਵੇਂ ਸਾਨੂੰ ਮੁੱਖ ਮੰਤਰੀ ਦੇ ਘਰ ਦੇ ਬੂਹੇ ਦੇ ਬਾਹਰ ਬਹਿਣਾ ਪਵੇ ਅਤੇ ਭਾਵੇਂ ਐਸ ਐਸ ਪੀ ਦੇ ਬਾਹਰ ਬੈਠਣਾ ਪਵੇ, ਅਸੀਂ ਇੱਦਾਂ ਨਹੀਂ ਛੱਡ ਸਕਦੇ। ਤੇ ਸਾਡੇ ਫਾਦਰ ਦੀ ਬੜੀ ਹਾਰਡ ਅਰਨਡ ਮਨੀ ਹੈ, ਅਸੀਂ ਇਹਨੂੰ ਇੱਦਾਂ ਨਹੀਂ ਛੱਡ ਸਕਦੇ ਕਿ ਕੋਈ ਵੀ ਆਏ ਅਤੇ ਕਹੇ ਸਾਡੀ ਹੈ ਅਤੇ ਅਸੀਂ ਛੱਡ ਦਈਏ। ਇਹ ਨਹੀਂ ਅਸੀਂ ਹੋਣ ਦਿਆਂਗੇ।
ਹਾਂਜੀ, ਲੋਕਲ ਪੋਲੀਟੀਕਲ ਪਾਵਰ ਜਾਂ ਮਾਫੀਆ ਜੋ ਵੀ ਤੁਸੀਂ ਕਹਿ ਰਹੇ ਹੋ, ਉਹ ਇੰਨਾ ਹਾਵੀ ਹੋ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਪੋਰਟਲ 'ਤੇ ਪਾਉਣ ਦੇ ਬਾਵਜੂਦ ਵੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ।
ਜੀ ਬਿਲਕੁਲ, ਇੰਨੀਆਂ ਇੰਨੀ ਥਾਂ 'ਤੇ ਸਾਨੂੰ ਮਿਲਣ ਤੋਂ ਬਾਅਦ, ਇੰਨੀ ਥਾਂ 'ਤੇ ਦਰਖਾਸਤ ਦੇਣ ਤੋਂ ਬਾਅਦ ਜਦੋਂ ਕੋਈ ਵੀ ਐਕਸ਼ਨ ਨਹੀਂ ਹੋ ਰਿਹਾ, ਅਤੇ ਜਦੋਂ ਅਸੀਂ ਪੁਲਿਸ ਅਧਿਕਾਰੀਆਂ ਨੂੰ ਵੀ ਮਿਲ ਰਹੇ ਹਾਂ ਤਾਂ ਉਹ ਵੀ ਕਹਿ ਦਿੰਦੇ ਕੋਈ ਗੱਲ ਨਹੀਂ, ਹੁਣ ਤੁਸੀਂ ਕੋਰਟ ਵਿੱਚ ਕੀਤਾ ਹੋਇਆ ਤਾਂ ਉਹੀ ਦੇਖਣਗੇ, ਮਤਲਬ ਕੋਰਟ ਹੀ ਔਡਰ ਕਰੇਗੀ। ਚਲੋ ਅੱਛਾ ਜੀ, ਜੇ ਅੱਜ ਉਹਨਾਂ ਨੇ ਉਹਨਾਂ ਦੇ ਔਡਰਸ ਨੂੰ ਡਿਸਓਬੇ ਕੀਤਾ ਤਾਂ ਤੁਸੀਂ ਕੰਟੈਂਪਟ ਆਫ ਕੋਰਟ ਕੋਰਟ ਵਿੱਚ ਪਾ ਦਿਓ, ਅਸੀਂ ਤਾਂ ਇਸ ਮਾਮਲੇ 'ਚ ਕੁਛ ਨਹੀਂ ਕਰ ਸਕਦੇ। ਇਹੋ ਜਿਹੇ ਜਵਾਬ ਸੁਣਨ ਤੋਂ ਬਾਅਦ ਐਵੇਂ ਲੱਗਦਾ ਕਿ ਪੁਲਿਸ ਵਾਲੇ ਖਾਲੀ ਭਰੋਸਾ ਹੀ ਦੇ ਰਹੇ ਨੇ ਕਿ ਜੀ ਅਸੀਂ ਆਮ ਜਨਤਾ ਦੇ ਨਾਲ ਹਾਂ, ਪਰ ਸਾਡੇ ਨਾਲ ਕੋਈ ਨਹੀਂ ਖੜ੍ਹਾ।
ਸਟੇ ਹੋਣ ਤੋਂ ਬਾਅਦ ਤੇ ਬਲ- ਜਿਹੜੀ ਉਲੰਘਣ ਕਰਨਾ ਉਹਦੇ ਕੋਰਟ ਦੀ ਆਪਣਾ ਤੋਹੀਨ ਹੈ।
ਅਦਾਲਤ ਦੀ ਤੋਹੀਨ ਹੈ। ਅਗਰ ਸਟੇ ਪਹਿਲਾਂ ਹੋਇਆ ਤਾਂ ਉਸ ਤੋਂ ਬਾਅਦ ਇੱਟਾਂ ਵੀ ਲਾ ਇੱਟ ਵੀ ਲਾਣੀ ਬੜੀ ਉਹ ਅਦਾਲਤ ਦੀ ਤੋਹੀਨ ਹੈ। ਇਸ ਕਰਕੇ ਇਹ ਸਾਰੀ ਮਿਲੀ ਭੁਗਤ ਨਾਲ ਇਹ ਸਾਰੀ ਅ, ਅਦਾਲਤ ਦੀ ਤੋਹੀਨ
ਕਿਸ ਤਰ੍ਹਾਂ ਦੀ ਮਿਲੀ ਭੁਗਤ ਲੱਗ ਰਹੀ ਹੈ ਕਿ ਤੁਸੀਂ ਅ, ਗੱਲ ਕਰ ਰਹੇ ਹੋ ਤੁਸੀਂ?
ਪ੍ਰਸ਼ਾਸਨ ਦੇ ਵਿੱਚ ਦੂਜੀ ਪਾਰਟੀ ਨੇ ਮਿਲ ਕੇ ਜਿਹੜੇ ਅਦਾਲਤ ਦੀ ਤੋਹੀਨ ਕੀਤੀ ਹੈ, ਇਹ ਇਹ ਪਲਾਟ ਦੀ ਉਲੰਘਣਾ ਕੀਤੀ ਹੈ। ਤੇ ਇਹਨਾਂ ਦਾ ਕੋਈ ਨਾ ਤਾਂ ਇੱਥੇ ਕੋਈ ਇਹਨਾਂ ਦਾ ਇਹ ਕੋਈ ਖਸਰਾ ਨੰਬਰ ਮੈਚ ਕਰਦਾ। ਇਹ ਆਲੇ ਦੁਆਲੇ ਪਲਾਟ ਵੀ ਸਾਰੇ ਚੈੱਕ ਕਰੀਏ ਤੇ ਇਹ ਇਹਨਾਂ ਦਾ ਖਸਰਾ ਨੰਬਰ ਬਹੁਤ ਦੂਰ ਪਏਗਾ, ਦਸ ਦਸ ਕਿੱਲੇ ਤੋਂ ਬਾਅਦ ਆਉਂਦਾ ਇਹ ਖਸਰਾ ਨੰਬਰ, ਤੇ ਇਹਨਾਂ ਨੇ ਇਹਦੇ ਨਾਲ ਕਰ ਲਿਆ ਜਿਹੜਾ ਕਿ ਨਜਾਇਜ਼ ਹੈ।
ਸੋ ਕਾਗਜ਼ਾਂ ਦੀ ਹੇਰ-ਫੇਰ ਦੀ ਗੱਲ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਜਗ੍ਹਾ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ। ਇਹ ਬਾਰਾਂ ਸੌ ਪਚੱਤਰ ਕੋਈ ਗਜ਼ ਦਾ ਇੱਕ ਪਲਾਟ ਦੱਸਿਆ ਜਾ ਰਿਹਾ, ਜਿਹਦੇ ਵਿੱਚ ਹਾਲੇ ਕੰਸਟਰਕਸ਼ਨ ਕਰਨ ਵਾਸਤੇ ਇੱਟਾਂ ਵੀ ਪਈਆਂ ਹੈਗੀਆਂ, ਕੰਸਟਰਕਸ਼ਨ ਇੱਥੇ ਕੁਝ ਹੋਈ ਵੀ ਸੀਗੀ ਤਾਂ ਰੋਕੀ ਗਈ ਹੈਗੀ ਆ। ਇਹ ਤਿੰਨ ਲੇਡੀਜ਼ ਹੁਸ਼ਿਆਰਪੁਰ ਤੋਂ ਚੱਲ ਕੇ ਆਪਣੇ ਪਿਤਾ ਪੁਰਖੀ ਜਗ੍ਹਾ ਜਿਹੜੀ ਹੈਗੀ ਉਹਨੂੰ ਬਚਾਉਣ ਲਈ ਸੰਘਰਸ਼ ਕਰ ਰਹੀਆਂ ਨੇ। ਅ, ਮੌਕੇ ਦੇ ਉੱਪਰ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਗਿਆ, ਇਹਨਾਂ ਨੇ ਐਸਐਸਪੀ ਸਾਹਿਬ ਤੇ ਵੀ ਕ- ਗੁਹਾਰ ਲਗਾਈ, ਡੀਸੀ ਸਾਹਿਬ ਅੱਗੇ ਗੁਹਾਰ ਲਗਾਈ, ਲੇਕਿਨ ਉਹਦੇ ਬਾਵਜੂਦ ਵੀ, ਸਟੇ ਆਰਡਰ ਹੋਣ ਦੇ ਬਾਵਜੂਦ ਵੀ ਇੱਥੇ ਇਹ ਜਿਹੜੇ ਇੱਟਾਂ ਦੇ ਨਾਲ ਚਾਰ ਦੀਵਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ ਹੈਗਾ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਉੱਪਰ ਕੀ ਗੌਰ ਕਰਦੇ ਨੇ, ਇਹ ਸਮਾਂ ਦੱਸੇਗਾ। ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਧੰਨਵਾਦ ਜੀ।